ਕੇਂਦਰ ਸਰਕਾਰ ਵੱਲੋਂ ਜੋ ਖੇਤੀ ਕਾਨੂੰਨ ਲਿਆਂਦੇ ਨੇ, ਉਹਦਾ ਵਿਰੋਧ ਜਿਹੜਾ ਲੰਬੇ ਸਮੇਂ ਤੋਂ ਜਿੱਥੇ ਚੱਲ ਰਿਹਾ, ਉੱਥੇ ਹੀ ਇਹ ਹੋਰ ਵੀ ਭਖਦਾ ਜਾ ਰਿਹਾ। ਅੱਜ punjab ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਿਵੇਂ ਲੋਕ ਸੜਕਾਂ ਤੇ ਆਏ ਨੇ, ਮੈਦਾਨ ਦੇ ਵਿੱਚ ਆਏ ਨੇ। ਅੱਪਰੇ ਦੇ ਵਿੱਚ ਵੀ ਇਲਾਕੇ ਦੇ ਲੋਕਾਂ ਵੱਲੋਂ, ਖਾਸ ਕਰਕੇ ਬੀਬੀਆਂ, ਭੈਣਾਂ, ਔਰਤਾਂ, ਉਹਨਾਂ ਦੇ ਨਾਲ ਸਹਿਯੋਗ ਕੀਤਾ ਮਰਦਾਂ ਨੇ ਔਰ ਨੌਜਵਾਨਾਂ ਨੇ। ਕਿਵੇਂ ਕਾਫਲੇ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ ਅੱਜ ਸੰਘਰਸ਼ ਕੀਤਾ ਹੈ, ਅੱਜ ਮਾਰਚ ਕੀਤਾ ਹੈ। ਆਓ ਦਿਖਾਉਂਦੇ ਹਾਂ ਇੱਕ ਖਾਸ ਰਿਪੋਰਟ।
ਸਾਡਾ ਤੁਹਾਡੀ ਸੋਚ ਤੇ, ਸਾਡਾ ਤੁਹਾਡੀ ਸੋਚ ਤੇ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਕਿਸਾਨਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨ ਮਜ਼ਦੂਰ
ਜਿੰਦਾਬਾਦ, ਜਿੰਦਾਬਾਦ।
ਜੈ ਜਵਾਨ, ਮਜ਼ਦੂਰ ਏਕਤਾ। ਨੌ ਨੰਬਰ ਜੁੱਤੀ ਦਾ, ਕੁੱਤੀ ਦਾ, ਨੌ ਨੰਬਰ ਜੁੱਤੀ ਕਰ ਗਿਆ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਇੱਕੀ ਦੁੱਕੀ ਚੱਕ ਦੇ।
ਮੋਦੀ ਸਰਕਾਰ, ਮੋਦੀ ਸਰਕਾਰ
ਮੋਦੀ ਨਾ ਹੋਣਿਆ, ਮਰ ਜਾ ਕੁਰਸੀ ਖਾਲੀ ਕਰ। ਮੋਦੀ ਨਾ ਹੋਣਿਆ, ਮਰ ਜਾ। ਮੋਦੀ ਨਾ ਹੋਣਿਆ, ਕੁਰਸੀ ਖਾਲੀ ਕਰ ਜਾ। ਮੋਦੀ ਨਾ ਹੋਣਿਆ, ਮੋਦੀ ਸਾਲਿਆ, ਕੁਰਸੀ ਖਾਲੀ ਕਰ ਜਾ। ਮੋਦੀ ਸਾਲਿਆ, ਕੁਰਸੀ ਖਾਲੀ ਕਰ ਜਾ। ਮੋਦੀ ਸਾਲਿਆ। ਕਿਸਾਨਾਂ ਦਾ punjab ਬਚਾਓ, ਕਿਸਾਨੀ ਬਚਾਓ, punjab ਬਚਾਓ, ਕਿਸਾਨੀ ਬਚਾਓ, punjab ਬਚਾਓ, ਕਿਸਾਨੀ ਬਚਾਓ। ਮਜ਼ਦੂਰ ਏਕਤਾ ਜਿੰਦਾਬਾਦ, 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 ਜਿੰਦਾਬਾਦ। ਪਾਸਿਆਂ ਮੇਰੀ ਨੌ ਨੰਬਰ ਜੁੱਤੀ ਦਾ। ਮੋਦੀ ਸਾਲਿਆ ਕੁੱਤੀ ਦਾ। ਆ ਕੀ ਹੋਇਆ? ਆ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ। ਮੋਦੀ ਮੋਦੀ ਸਾਲਿਆ ਮਰ ਗਿਆ।
ਮੋਦੀ ਭਗਤਾਂ ਦੀਆਂ ਦੁਕਾਨਾਂ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ। ਮੋਦੀ ਭਗਤਾਂ ਦੀਆਂ ਦੁਕਾਨਾਂ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ।
ਸੁਣ ਲਓ ਭਾਈਏ, ਨਿਆਣੇ ਨਿੱਕੇ ਲੈ ਕੇ ਤੁਰ ਪਿਓ, ਮੋਦੀ ਦੀਆਂ ਦਿਓ ਮੋਦੀ ਵੱਡਿਆ ਭਲਵਾਨ ਰੇਤ ਵਿੱਚ ਗਈ ਲੱਗ ਤੈਨੂੰ ਨਾ ਕੋਈ। ਮਰ ਗਿਆ ਭੰਗੜਾ ਰੰਡੀ ਕਰ ਗਿਆ, ਮਰ ਗਿਆ ਭੰਗੜਾ ਰੰਡੀ ਕਰ ਗਿਆ, ਮਰ ਗਿਆ ਭੰਗੜਾ ਰੰਡੀ ਕਰ ਗਿਆ।
ਥੱਲੇ ਬਹਿ ਜਾਓ ਸਾਰੇ ਪਲੀਜ਼, ਸਾਰਿਆਂ ਤੇ ਕੈਮਰਾ ਮਾਰਨਾ ਸੀ। ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਸਾਰੇ।
ਮੂੰਹ ਦੇ ਨੇੜੇ।
ਪਤਾ ਹੁੰਦਾ ਮੋਦੀ ਨੇ ਠੱਗੀ ਕਰਨੀ ਸਾਡੇ ਨਾਲ ਵੋਟਾਂ ਕਦੇ। ਦੇਸ਼ ਹੀ ਮਾਂਜ ਕੇ ਰੱਖ ਦਿੱਤਾ।
ਮੈਂ ਤੈਨੂੰ ਭਾਂਡੇ ਮਾਂਜਦੇ ਨੂੰ ਦੇਸ਼ ਫੜਾ ਦਿੱਤਾ।
ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਲੱਗੇ ਜਾਣਗੇ,
ਮੋਦੀ ਸਾਲਾ ਮਰ ਗਿਆ, ਕੰਗਣਾ ਰੰਡੀ ਕਰ ਗਿਆ। ਮੋਦੀ ਸਾਲਾ ਮਰ ਗਿਆ, ਮੋਦੀ ਸਾਲਾ ਕੁੱਤੀ ਦਾ ਨਾ ਜੁੱਤੀ ਦਾ, ਮੋਦੀ ਸਾਲਾ ਕੁੱਤੀ ਦਾ।
ਅੱਪਰਾ ਕੀ ਹੋਣਾ?
ਮੋਦੀ ਮੋਇਆ।
ਅੱਪਰਾ ਕੀ ਹੋਣਾ?
ਮੋਦੀ ਮੋਇਆ।
ਕਰੋ ਸਿਆਪਾ, ਕਰੋ ਸਿਆਪਾ, ਮੋਦੀ ਮੋਇਆ, ਮੋਦੀ ਮੋਇਆ,
ਹਾਏ ਹਾਏ, ਹਾਏ ਹਾਏ। ਹਾਏ ਹਾਏ, ਹਾਏ ਹਾਏ। ਕਿਸਾਨ ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ।
ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ।
ਡਰ ਲੱਗਦਾ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ,
ਬੀਜੇਪੀ ਸਰਕਾਰ ਬੀਜੇਪੀ ਦੇ ਚਮਚੇ ਬੀਜੇਪੀ ਦੇ ਚਮਚੇ ਸਰਕਾਰ ਦੇ ਚਮਚੇ ਸਰਕਾਰ ਦੇ ਚਮਚੇ ਸਰਕਾਰ ਦੇ ਚਮਚੇ ਮੋਦੀ ਦੇ ਚਮਚੇ ਮੋਦੀ ਦੇ ਚਮਚੇ ਇੱਕੀ ਦੁੱਕੀ ਧੌਣ ਤੇ ਗੋਡਾ ਮੋਦੀ ਦੇ ਚਮਚੇ, ਭਾਜਪਾ ਦੇ ਚਮਚੇ, ਭਾਜਪਾ ਸਰਕਾਰ ਭਾਜਪਾ ਸਰਕਾਰ ਭਾਜਪਾ ਸਰਕਾਰ
ਮੁਰਦਾਬਾਦ, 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 ਮੁਰਦਾਬਾਦ। ਰੱਖ ਦਿਆਂਗੇ। ਹਾਏ ਹਾਏ, ਹਾਏ ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ
ਹੋਈ ਮੋਰਚਾ ਜਿੱਤਾਂਗੇ,
ਜਿੱਤਾਂਗੇ ਬਈ ਜਿੱਤਾਂਗੇ,
ਮੋਰਚਾ ਜਿੱਤਾਂਗੇ,
ਜਿੱਤਾਂਗੇ ਬਈ ਜਿੱਤਾਂਗੇ,
ਮੋਰਚਾ ਜਿੱਤਾਂਗੇ,
ਕਰ ਦਾਂਗੇ ਤੇ ਜਿੱਤਾਂਗੇ,
ਅਸੀਂ ਮੋਰਚਾ ਜਿੱਤਾਂਗੇ,
ਜਿੱਤਾਂਗੇ,
ਜਿੱਤਾਂਗੇ ਬਈ, ਜਿੱਤਾਂਗੇ।
ਜਿੱਤਾਂਗੇ।
ਕਿਸਾਨ ਬਚਾਓ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।